ਇਹੀ ਮੇਰਾ ਭਰਾ ਆਈ ਮੇਰੀ ਭਝਾਈ ਆਈ ਤੇ ਉਹਦਾ ਰੇ ਨਾਰਾਣੀ ਰਾਜਕੁਮਾਰ ਅਰਵਿੰਦ ਕੁਮਾਰ ਦਾ ਸਾਲਾ ਹੀ ਇਕਦਮ ਮੁੰਡਾ ਹੀ ਨਮਨ ਬਾਕੀ ਕੁਝ ਬੈਕਰੀ ਸਾਡੇ ਘਰ ਤੇ ਐਂਟਰ ਕੰਧ ਟੱਪ ਕੇ ਐਂਟਰ ਹੋ ਕੇ ਮੇਨ ਗੇਟ ਤੋਂ ਤੇ ਸਾਰੇ ਜਿੰਦੇ ਜਰਾ ਤੋੜਦੇ ਇਹਨਾਂ ਨੇ ਫਿਰ ਉਸ ਤੋਂ ਬਾਅਦ ਇਹਨਾਂ ਸਾਰੇ ਸਾਰਾ ਘਰ ਭੰਨ ਤੋੜ ਕਰਤਾ ਤੇ ਮਿਲੂ ਬਹੁਤ ਜ਼ਿਆਦਾ ਝੁੱਟ ਮਾਰ ਕੇ ਗਈ ਤੁਸੀਂ ਕਿ ਕਿ ਨਾ ਉਸ ਟਾਈਮ ਬਦਾਨ ਤੇ ਗਈ ਅੱਛੀ ਆ ਗਈ ਕੀ ਦੇਸ ਮੈਂ ਆ ਕੇ ਦੇਖਿਆ ਵੀ ਸਾਡੇ ਘਰ ਚ ਕੰਦ ਟੱਪ ਕੇ ਬੜਾ ਅੰਦਰ ਬੜੇ ਵੇ ਦੇ ਗਏ ਇਹ ਇਹਦੇ ਤਿੰਦੇ ਤੋੜਤੇ ਕੀ ਗਏ ਇਹਨਾਂ ਨੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਬੀ ਹਟਜੋ ਹਟਜੋ ਵੀ ਵੀ ਹਾਲੇ ਸਟੇ ਮਿਲ ਨਹੀਂ ਗਿਆ ਕੋਟ ਦੀ ਵੀ ਇੱਕ ਤਰ੍ਹਾਂ ਤੁਸੀਂ ਕੰਮ ਕੰਮ ਕੀ ਕਰ ਰਹੇ ਹੋ ਇਹ ਫਿਰ ਇਹਨਾਂ ਨੇ ਉਹਨਾਂ ਇਹਦੇ ਸਾਲੇ ਨੇ ਇਹਨੂੰ ਕਮਾਂਡ ਕਰੀ ਵੀ ਜਾ ਉਹ ਵੱੱਡੇ ਜਾ ਕੇ ਫਿਰ ਉਹ ਸਾਰੇ ਮੇਰੇ ਉੱਪਰ ਅੱਖਾਂ ਲਾ ਕੇ ਮੇਰੇ ਸਾਰੇ ਮੇਰੇ ਸਿਰ ਤੇ ਮਾਰੀਆਂ ਲੱਤਾਂ ਤੇ ਬਾਹਾਂ ਤੇ ਇੰਸੀ ਕਿੱਥੇ ਸੀ ਮੈਂ ਸਟੰਦ ਦਾਣ ਤੋਂ ਉੱਤੇ ਆਇਆ ਵੀ ਮੈਂ ਉਰੇ ਉਰੇ ਡਿੱਗ ਗਿਆ ਵਿੱਚ ਆਉਰੇ ਅੱਛਾ ਮੈਂ ਨੀਚੇ ਵਿੱਚ ਨਾ ਇਹਨਾਂ ਕੋ ਟੈਮ ਨੂੰ ਮੈਂ ਨੀਚੇ ਗਿਰ ਗਿਆ ਫਿਰ ਮੈਂ ਮਸਾ ਇਹਨਾਂ ਤੋਂ ਦੋ ਇੱਕ ਦਾ ਚੱਕ ਲਿਆ ਇੱਕ ਬੰਦਾ ਫਿਰ ਮੈਂ ਮਸਾ ਜਾਣ ਜਾ ਕੇ ਭੱਜ ਲਈ ਦੋ ਲੇਡੀਜ਼ ਸੀ ਕਿ ਬਾਕੀ ਕੁਝ ਵਿਅਕਤੀ ਸੀਗੇ 10 15 15 ਬੰਦੇ ਲੱਗਦਾ ਉਹ ਬੰਦੇ ਸੀਗੇ ਸਾਰੇ ਮੇਰੇ ਕੋਲ ਟੁੱਟ ਗਏ ਸਾਰੇ ਮੇਰੇ ਵੀ ਕਾਰਨ ਇਹ ਹੈ ਜੀ ਇਹਨਾਂ ਦਾ ਵੀ ਸਾਨੂੰ ਇੱਕਦਮ ਮਾਰਨ ਦੀ ਸਾਜ਼ਿਸ਼ ਸੀਗੀ ਕੈਂਪ ਤੋਂ ਮਾਰਨਾ ਸੀਗਾ ਇਹਨਾਂ ਨੂੰ ਪਹਿਲਾਂ ਉਹਨਾਂ ਨੂੰ ਤਾਂ ਕਿਤੇ ਨਿੱਡ ਨੀਂ ਦੇ ਰਹੇ ਨਹੀਂ ਜੀ ਜਿਹਦੀ ਪਈ ਮਤ ਨੂੰ ਮਾਰ ਦਾਂਗੇ ਜੀ ਸਾਡਾ ਘਰ ਦੀ ਬਟਵਾਰਾ ਹੋ ਗਿਆ ਹੋਇਆ ਜੀ ਠੀਕ ਹੈ ਜੀ ਉਸ ਤੋਂ ਬਾਅਦ ਸਾਡੇ ਕੋਲੇ ਸੰਧੂਪ ਤੇ ਜਾ ਕੇ ਸਾਰੇ ਵਿੱਚ ਸੇ ਬਟਵਾਰਾ ਤਰਾਕੇ ਸੀਗੇ ਸਾਰਾ ਠੀਕ ਹੈ ਜੀ ਪਰ ਇਹਨਾਂ ਦੀ ਨੀਤ ਦੀ ਮੰਗ ਹੋਗੀ ਇਹ ਕਹਿੰਦੇ ਵੀ ਅਸੀਂ ਇਕਲ ਕਰ ਉਹ ਕਰਦੇ ਲੈ ਲੈ ਉਹ ਕਿੰਨੇ ਪੈਗੇ ਸੀ ਦੋ ਪੈ ਜੀ ਉਹਨਾਂ ਦੇ ਹਿੱਸੇ ਕੀ ਆਏ ਉਹਨਾਂ ਕੋਲ ਹਿੱਸੇ ਦੀ ਦੁਕਾਨ ਆਈ ਹੈ ਜੀ ਦੁਕਾਨ ਦੇ ਉੱਪਰ ਮਕਾਨ ਹੈ ਜੀ ਇੱਕ ਉਹ ਆ ਗਿਆ ਇੱਕ ਮਕਾਨ ਇੱਧਰ ਆਈ ਇਹ ਲਵੇ ਦੋਤਨ ਘਰ ਛੱਡ ਕੇ ਜੀ ਠੀਕ ਹੈ ਜੀ ਇੱਕ ਦੁਕਾਨ ਹੋਰ ਹੈ ਜਿੱਧਰ ਆਪਣੇ ਅਮੀਂ ਇੰਦਿਆਰ ਦੇ ਵਿੱਚ ਹਾਂ ਜੀ ਇਹ ਤਾਂ ਤੁਹਾਡੇ ਸੀਗੀ ਹੈ ਮੇਰੇ ਸਹੀ ਆ ਘਰ ਆ ਗਈ ਤੇ ਇੱਕ ਦੁਕਾਨ ਆਈ ਹੈ ਜੀ ਤੇ ਸਟੇਟਮੈਂਟ ਤੇ ਕੋਲੀ ਇੱਕ ਮੰਡੀ ਚ ਦਸਾਨਾ ਬੋਲਿਆ ਕਿਉਂ ਕੌਮ ਇਹ ਇਹ ਉਹਨਾਂ ਦੇ ਮਨ ਚ ਬੇਇਮਾਨੀ ਆ ਗਈ ਕਿ ਅਸੀਂ ਆ ਘਰ ਵੀ ਅਸੀਂ ਘਰ ਆਥਿਆ ਨਹੀਂ ਇਹਨਾਂ ਦਾ ਤੁਸੀਂ ਕੀ ਮੰਗ ਕਰਦੇ ਸਮਝੀ ਇਹਨਾਂ ਤੇ ਸਖਤ ਮਰਲੇ ਕਾਰਵਾਈ ਕੀਤੀ ਜਾ ਵੀ ਜਿਹੜਾ ਸਾਡੇ ਤੇ ਅਟੈਂਪਟ ਟੂ ਮਰਡਰ ਦਾ ਇਹਨਾਂ ਨੇ ਕਰਿਆ ਸਾਡੇ ਤੇ ਤੇ ਸਾਡੀ ਭੰਨ ਤੋੜ ਕਰਤੀ ਸਾਰੇ ਸਾਰੇ ਘਰ ਦੀ ਹੁਣ ਅਸੀਂ ਕਿੱਥੇ ਜਾਈਏ ਸਾਡਾ ਹੁਣ ਅਸੀਂ ਘਰ ਕੋ ਰਹਿਣ ਦਾ ਕੋਈ ਹੋਰ ਹਿੱਲਾ ਵੀ ਨਹੀਂ ਹੈ ਤਾਂ ਸਾਰੇ ਕੈਮਰੇ ਭੰਨ ਦੇ ਜੀ ਇਹਨਾਂ ਨੇ ਸਾਰੇ ਸ਼ੀਸ਼ੇ ਭੰਨ ਦੇ ਜੀ ਜੇ ਕੈਮਰੇ ਨਾ ਹੁੰਦੇ ਤਾਂ ਕਿਸੇ ਨੇ ਜੀ ਨਹੀਂ ਕਰੀ ਨਹੀਂ ਬਿਲਕੁਲ ਜੀ ਕੋਈ ਯਕੀਨ ਨਹੀਂ ਕਰਦਾ ਸੀਗਾ ਜੀ ਆ ਬਾਕੀ ਤੁਹਾਨੂੰ ਵੀਡੀਓ ਆ ਤੁਸੀਂ ਦੇਖਿਓ ਹਨ ਸਾਰਾ ਕਲੀਅਰ ਹੋ ਜੂਗਾ ਵੀ ਕੀ ਹੋਇਆ ਤੁਹਾਡੇ ਮਿਸਿਸ ਕਿੱਥੇ ਸੀ ਮੇਰੇ ਮਿਸਿਸ ਉਰੀ ਕਰੇ ਸੀ ਗਈ ਉਹਨਾਂ ਨੇ ਜਦੋਂ ਦੇਖਿਆ ਵੀ ਕੋਈ ਬੰਦੇ ਐਂਟਰ ਹੋ ਗਏ ਇਸ ਤਰ੍ਹਾਂ ਗੱਲ ਨੇ ਮੈਨੂੰ ਕੀ ਉਹਨਾਂ ਨੇ ਕਾਲ ਕਰੀ ਤੇ ਇਹਨਾਂ ਨੇ ਬਤਮੀਜੀ ਕਰੀ ਇਹਨਾਂ ਨੇ ਆ ਕੇ ਪ੍ਰਿੰਸੀਪਲ ਸਾਹਿਬ ਜੀ ਕਿਸ਼ਤਰਾ ਦੇਖ ਦੋ ਜੋ ਕੱਲ ਬੀਤੇ ਦਿਨ ਜੋ ਹਮਲਾ ਕੀਤਾ ਤੁਸੀਂ ਕਿੱਥੇ ਸੀ ਤੁਸੀਂ ਫਿਰ ਕਿਸ ਦੀ ਮਦਦ ਮੈਂ ਆਪਣੇ ਉਲੋਂਗੇ ਵਿੱਚ ਬੈਠੀ ਸੀ ਤੇ ਅਚਾਨਕ ਮੈਨੂੰ ਤੋੜ ਪਣ ਦੀ ਆਵਾਜ਼ ਆਣੀ ਸ਼ੁਰੂ ਹੋ ਗਈਆਂ ਤੇ ਮੈਂ ਡਰ ਕੇ ਦੇਖਣ ਲੱਗ ਪਿਆ ਆਈ ਪੱਜ ਕੇ ਵੀ ਕੀ ਹੋ ਰਿਹਾ ਹੈ ਤੇ ਉਹਨੇ ਕਈ ਬੰਦਿਆਂ ਨੂੰ ਦੇਖਿਆ ਅੰਦਰ ਬੜੇ ਹੋਏ ਸੀਗੇ ਤੇ ਮੈਂ ਉੱਪਰ ਜਦੋਂ ਦੇਖਿਆ ਮੈਂ ਆਪਣੇ ਕਮਰੇ ਦਾ ਕੁੰਡਾ ਲਗਾ ਲਿਆ ਫਿਰ ਆਪ ਨੂੰ ਸੇਫ ਕੀਤਾ ਪਰਨਾ ਫਿਰ ਇਹਨਾਂ ਨੇ ਫੋਨ ਕੀਤਾ ਇਹ ਦੁਕਾਨ ਤੇ ਸੀ ਇਹ ਦੁਕਾਨ ਤੋਂ ਆਏ ਨਾਲ ਦੇ ਨਾਲ 2 ਮਿੰਟ ਦੇ ਵਿੱਚ ਪਹੁੰਚ ਗਏ ਤੇ ਇਹਨਾਂ ਨੇ ਫਿਰ ਜਦੋਂ ਇਹ ਐਂਟਰ ਹੋਏ ਤਾਂ ਇਹਨਾਂ ਨੇ ਦੇਖਿਆ ਕਿ ਅੰਦਰ ਬੜੇ ਬਹੁਤ ਜ਼ਿਆਦਾ 15-20 ਬੰਦੇ ਬੜੇ ਹੋਏ ਸੀਗੇ ਤੇ ਉਹਨਾਂ ਨੇ ਮਤਲਬ ਇਹਨਾਂ ਨੂੰ ਕੁੱਟ ਮਾਰਨਾ ਸ਼ੁਰੂ ਕਰ ਦਿੱਤਾ ਫਿਰ ਉਧਰ ਉਹਨਾਂ ਦੇ ਮਤਲਬ ਜਨ ਰਾਜ ਕੁਮਾਰ ਜੀ ਦੇ 사ਲਾ ਜੀ ਉਹਨਾਂ ਨੇ ਕੀ ਕਿਹਾ ਕਿ ਇਹਨਾਂ ਨੇ ਕਮਾਨ ਕੀਤੀ ਕਿ ਬੱਡੇ ਦੋਵੇਂ ਕਹਿੰਦੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟਮਾਰ ਕੀਤੀ ਸਿਰ ਤੋਂ ਲੈ ਕੇ ਪੈਰ ਤੱਕ ਬਹੁਤ ਲਾਠੀਆਂ ਲਾਠੀਆਂ ਨਾਲ ਵਾਰ ਕੀਤਾ ਨਾ ਤੇ بے ਹੋਸ਼ ਹੋ ਗਏ ਸੀਗੀ ਇੱਕ ਵਰਤਾਂ ਜੀ ਇਹ ਬਹੁਤ ਬੁਰੀ ਤਰ੍ਹਾਂ ਇਹਨਾਂ ਦੇ ਮਤਲਬ ਸੱਟਾਂ ਬੇਟਾ ਵੀ ਬਹੁਤ ਆਈਆਂ ਹੋਈਆਂ ਨੇ ਸਿਰ ਬਹੁਤ ਦੁੱਖ ਹਾਂਜੀ ਜਿੰਦੇ ਕੰਦੇ ਸਾਡੇ ਸਾਰੇ ਘਰ ਦੇ ਤੋੜ ਦਿੱਤੇ ਸ਼ੀਸ਼ਿਆਂ ਦੀ ਤੋੜਪਨ ਕੀਤੀ ਸਾਡੇ ਸੱਤ ਕੈਮਰੇ ਲੱਗੇ ਹੋਏ ਸੀ ਉਹਨਾਂ ਸਾਰਿਆਂ ਦੀ ਤੋੜਪਨ ਕੀਤੀ ਹੋਈ ਤਾਂ ਕਿ ਕੋਈ ਸਬੂਤ ਨਾ ਹੋ ਜਾਵੇ ਪਰ ਪ੍ਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਜੋ ਬਹੁਤ ਸੇ ਬੂਤ ਬਚ ਗਏ ਨੇ ਅਸੀਂ ਜੇ ਮਾਰ ਲਈ ਨਹੀਂ ਚਨਾ ਸੀ ਹਾਂਜੀ ਸਾਡੇ ਤੇ ਆਇਡੈਂਟ ਟੂ ਮਰਡਰ ਇਹਨਾਂ ਦੇ ਪਹਿਲਾਂ ਤੋਂ ਹੀ 15 ਵੀ ਦਿਨਾਂ ਤੋਂ ਹੀ ਸਾਜ਼ਿਸ਼ਨ ਚੱਲ ਰਹੀਆਂ ਸੀ ਮੈਡਮ ਨਾਮ ਲੀਤਾ ਤੁਹਾਡੇ ਹਾਂਜੀ ਪਹਿਲਾਂ ਵੀ ਹੋਇਆ ਪਰ ਹਾਂਜੀ ਪਹਿਲਾਂ ਵੀ ਹੋਇਆ ਸੀ ਇਹਨਾਂ ਨੇ ਕੀਤੇ ਨੇ ਸਾਡੇ ਤੇ ਹਮਲੇ ਪਹਿਲਾਂ ਸਾਨੂੰ ਇਨਸਾਫ ਚਾਹੀਦਾ ਹੈ ਤੇ ਇਹਨਾਂ ਨੂੰ ਸਖਤ ਸਖਤ ਕਰਵੀ ਚਾਹੀਦੀ ਹੈ